ਤੋ ਕਬੀਰ ਸਾਹਿਬ ਅੱਜ ਸਾਰਿਆਂ ਨੂੰ ਇਹ ਗੱਲ ਕਹਿੰਦੇ ਨੇ, ਭਾਈ ਜਾਤਾਂ ਪਾਤਾਂ ਦੇ ਵਖਰੇਵੇਂ ਕਿਉਂ ਕਰਦੇ ਹੋ? ਇੱਕ ਵਾਰ ਆਪਣਾ ਸਰੀਰ ਤੇ ਕੋਈ ਚੀਰ ਲਾ ਕੇ ਵੇਖੋ ਕਿ ਇੱਕ ਬੰਦੇ ਵਿੱਚ ਦੁੱਧ ਹੈ ਤੇ ਦੂਜੇ ਵਿੱਚ ਖੂਨ ਵਗਦਾ ਹੈ। ਜਦੋਂ ਸਾਰਿਆਂ ਦੇ ਨੈਣ ਨਕਸ਼ ਬਰਾਬਰ ਨੇ, ਸਾਰੇ ਪੰਜਾਂ ਧਾਤਾਂ ਤੋਂ ਹੀ ਬਣੇ ਨੇ, ਸਾਰਿਆਂ ਦੇ ਵਿੱਚ ਮਟੀਰੀਅਲ ਬਰਾਬਰ ਹੈ, ਦਿਲ ਇੱਕੋ ਜਿਹਾ ਹੈ, ਫੇਫੜੇ ਇੱਕੋ ਜਿਹੇ ਨੇ, ਧੜਕਣ ਇੱਕੋ ਜਿਹੀ ਚੱਲਦੀ ਹੈ, ਜਿਹੜਾ ਪਿੱਤਾ ਇੱਕੋ ਜਿਹਾ ਬਣਿਆ, ਨਾੜੀਆਂ, ਹੱਡੀਆਂ, ਮਿੱਝ, ਖੂਨ, ਪਾਣੀ ਸਭ ਕੁਝ ਇੱਕੋ ਜਿਹਾ ਸਾਰਿਆਂ ਵਿੱਚ ਬਰਾਬਰ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਤੂੰ ਬ੍ਰਾਹਮਣ ਕਿਵੇਂ ਤੇ ਮੈਂ ਸ਼ੂਦਰ ਕਿਵੇਂ, ਕੋਈ ਜੱਟ ਕਿਵੇਂ, ਕੋਈ ਮਜ਼੍ਹਬੀ ਕਿਵੇਂ, ਕੋਈ ਚਮਾਰ, ਕੋਈ ਜੁਲਾਹਾ, ਕੋਈ ਛੀਂਬਾ ਕਿਵੇਂ? ਇਹ ਤੇ ਨਾਮ ਸੀ ਕਿੱਤੇ ਦੇ ਆਧਾਰ ਤੇ, ਜਨਮ ਦੇ ਆਧਾਰ ਤੇ ਕੋਈ ਜਾਤ ਪਾਤ ਨਹੀਂ ਸੀ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਜਿੱਦਾਂ ਦੇ ਕੋਈ ਕਰਮ ਕਰਦਾ ਸੀ, ਕੰਮ ਕਰਦਾ ਸੀ, ਕੰਮ ਦੇ ਆਧਾਰ ਤੇ ਉਹਨੂੰ ਕਹਿ ਦਿੱਤਾ ਜਾਂਦਾ ਸੀ। ਕੋਈ ਜਾਤਾਂ ਨਹੀਂ ਸੀ ਸਿੱਖਾਂ ਦੇ ਵਿੱਚ। ਤੇ ਕਬੀਰ ਸਾਹਿਬ ਜੀ ਦੇ ਬਚਨ ਅੱਜ ਸਾਰਿਆਂ ਨੂੰ ਹੀ ਇਹ ਸੁਚੇਤ ਕਰਦਾ ਹੈ ਕਿ ਭਾਈ ਜੇ ਤੂੰ ਆਪਣੇ ਆਪ ਨੂੰ ਜਾਤਾਂ ਪਾਤਾਂ ਵਿੱਚ ਵੰਡ ਕੇ ਵੇਖਦਾ ਹੈ, ਤੇ ਵੀ ਤੇ ਸੋਚ ਜਿਹਨੂੰ ਮੈਂ ਆਪਣੇ ਤੋਂ ਉੱਚਾ ਜਾਂ ਨੀਵਾਂ ਸਮਝਦਾ ਹੈ, ਕਿ ਉਹਦੇ ਵਿੱਚ ਖੂਨ ਨਹੀਂ, ਮੇਰੇ ਵਿੱਚ ਦੁੱਧ ਹੈ ਤੇ ਉਹਦੇ ਵਿੱਚ ਖੂਨ ਹੈ। ਕਬੀਰ ਸਾਹਿਬ ਕਹਿੰਦੇ ਨੇ ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਜਾਤ ਕਾ ਗਰਬ ਨਾ ਕਰਿਓ ਕੋਈ। ਕਹਿੰਦੇ ਜਾਤ ਦਾ ਹੰਕਾਰ ਨਾ ਕਰ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ। ਗੁਰੂ ਅਮਰਦਾਸ ਸਾਹਿਬ ਕਹਿੰਦੇ ਮੂਰਖਾ ਗਵਾਰਾ, ਜਾਤ ਦਾ ਹੰਕਾਰ ਨਾ ਕਰ। ਇਹ ਸਾਰਾ ਕੁਝ ਬਾਣੀ ਨੇ ਸਾਨੂੰ ਸਮਝਾਇਆ ਕਿ ਇੱਕ ਹੋਵੋ, ਹੋਏ ਇਕੱਤਰ ਮਿਲੋ ਮੇਰੇ ਭਾਈ। ਕਬੀਰ ਸਾਹਿਬ ਦਾ ਇੱਕ ਬਚਨ ਜਦੋਂ ਕਿਤੇ ਕੀਰਤਨ ਹੁੰਦਾ ਨਾ ਇਸ ਸ਼ਬਦ ਦਾ, ਤੇ ਬੜਾ ਝੂਮ ਝੂਮ ਕੇ ਨਾਲ ਪੜ੍ਹਦੇ ਨੇ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸ਼ਬਦ ਝੂਮ ਝੂਮ ਕੇ ਪੜ੍ਹਦੇ ਨੇ ਤੇ ਜਦੋਂ ਸ਼ਬਦ ਸਮਾਪਤ ਹੁੰਦਾ ਹੈ, ਦੀਵਾਨ ਖਤਮ ਹੋ ਜਾਂਦਾ ਹੈ, ਦੀਵਾਨ ਦੀ ਸੰਪੂਰਨਤਾ ਹੀ ਹੁੰਦੀ ਹੈ ਤੇ ਬਾਹਰ ਆ ਕੇ ਫਿਰ ਜਾਤਾਂ ਪਾਤਾਂ ਦੇ ਵਖਰੇਵੇਂ, ਫਿਰ ਊਚਤਾ ਨੀਚਤਾ ਦਾ ਭੇਦ ਭਾਵ ਸ਼ੁਰੂ ਹੋ ਜਾਂਦਾ। ਹੁਣੇ ਤੇ ਕਬੀਰ ਸਾਹਿਬ ਨੇ ਆਖਿਆ ਕਿ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਜਦੋਂ ਕਬੀਰ ਸਾਹਿਬ ਦਾ ਬਚਨ ਕਹਿ ਰਿਹਾ ਹੈ ਕਿ ਕੋਈ ਮੰਦਾ ਨਹੀਂ, ਕੋਈ ਚੰਗਾ ਨਹੀਂ, ਸਾਰੇ ਇੱਕ ਬਰਾਬਰ ਨੇ, ਤੇ ਫਿਰ ਕਿਉਂ ਨਹੀਂ ਸਾਡੇ ਮਨ ਨੂੰ ਇਹ ਗੱਲਾਂ ਸਮਝ ਆਉਂਦੀਆਂ? ਗੁਰੂ ਕਿਰਪਾ ਕਰੇ। ਗੁਰੂ ਨਾਨਕ ਸਾਹਿਬ ਕਹਿੰਦੇ ਜਿੰਨਾ ਚਿਰ ਇੱਕ ਨਹੀਂ ਹੋਵਾਂਗੇ ਓਨਾ ਚਿਰ ਰਾਜ ਭਾਗ ਨਹੀਂ ਮਿਲੇਗਾ ਸਾਧ ਸੰਗਤ।